ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਣਕ ਦੇ ਬੀਜ ਬਾਰੇ। ਪਿਛਲੇ ਸਾਲ ਕਿਹੜਾ ਕਣਕ ਦਾ ਬੀਜ ਟੌਪ ਤੇ ਰਿਹਾ, ਦਿੱਲੀ ਯੂਨੀਵਰਸਿਟੀ ਦੇ ਬੀਜ ਵਧੀਆ ਨੇ ਜਾਂ ਲੁਧਿਆਣਾ ਯੂਨੀਵਰਸਿਟੀ ਦੇ ਬੀਜ ਵਧੀਆ ਨੇ, ਕਿਹੜੇ ਬੀਜ ਬੀਜੀਏ ਜਿਹੜੇ ਕਿ ਜਲਦੀ ਆ ਜਾਣ ਜਾਂ ਕਿਹੜੇ ਬੀਜ ਬਿਮਾਰੀ ਤੋਂ ਮੁਕਤ ਨੇ। ਤੇ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਲ ਹੋਰ ਵੀ ਕਰਨੀ ਆ, ਕਣਕ ਸੁਪਰ ਸੀਡਰ ਨਾਲ ਵੱਧ ਨਿਕਲੂ, ਸਰਫੇਸ ਸੀਡਰ ਨਾਲ ਵੱਧ ਨਿਕਲੂ, ਰੂਟਾਵੇਟਰ ਨਾਲ ਵੱਧ ਨਿਕਲੂ ਜਾਂ ਐਮਬੀ ਪਲਾਉ ਕਰਕੇ ਵੱਧ ਨਿਕਲੂ। ਅੱਜ ਦੀ ਸਾਰੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਗੱਲਾਂ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਮੈਂ ਕਿਸਾਨ ਭਰਾਵਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ, ਸਤੰਬਰ ਦੇ ਮਹੀਨੇ ਪੂਰੇ ਪੰਜਾਬ ਦੇ ਵਿੱਚ ਕਿਸਾਨ ਮੇਲੇ ਲੱਗ ਰਹੇ ਨੇ, ਵੱਖ-ਵੱਖ ਜ਼ਿਲ੍ਹਿਆਂ ਵਾਈਜ਼ ਵੀ ਲੱਗ ਰਹੇ ਨੇ ਤੇ 13 ਤੇ 14 ਸਤੰਬਰ ਨੂੰ ਲੁਧਿਆਣਾ ਯੂਨੀਵਰਸਿਟੀ ਦੇ ਅੰਦਰ ਵੀ ਮੇਲਾ ਲੱਗ ਰਿਹਾ। ਤੇ ਕਿਸਾਨ ਭਰਾਵੋ, ਜ਼ਰੂਰ ਮੇਲਿਆਂ ਦੇ ਉੱਪਰ ਪਹੁੰਚਿਆ ਕਰੋ। ਹਰ ਇੱਕ ਕਿਸਾਨ ਭਰਾ ਨੂੰ ਮੇਲੇ ਦਾ ਹਿੱਸਾ ਬਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਇੱਥੇ ਆਪਾਂ ਨੂੰ ਬਹੁਤ ਵਧੀਆ ਜਾਣਕਾਰੀਆਂ ਮਿਲਦੀਆਂ ਨੇ। ਬਹੁਤ ਵਾਰੀ ਕਿਸਾਨ ਭਰਾ ਕਹਿੰਦੇ ਨੇ, ਅਸੀਂ ਤਾਂ ਮੇਲਿਆਂ 'ਤੇ ਧੱਕੇ ਖਾ ਕੇ ਆ ਗਏ, ਕੁਝ ਸਿੱਖਣ ਨੂੰ ਤਾਂ ਮਿਲਿਆ ਨਹੀਂ। ਕਿਸਾਨ ਭਰਾਵੋ, ਉੱਥੇ ਸਿੱਖਣ ਨੂੰ ਬਹੁਤ ਕੁਝ ਆ। ਆਪਾਂ ਉੱਥੋਂ ਕੀ ਦੇਖਣ ਜਾ ਰਹੇ ਹਾਂ, ਉਹ ਆਪਣੇ ਤੇ ਡਿਪੈਂਡ ਕਰਦਾ। ਬਹੁਤ ਵਾਰੀ ਮੈਂ ਕਿਸਾਨ ਭਰਾ ਦੇਖੇ ਨੇ, ਵੱਡੀਆਂ ਵੱਡੀਆਂ ਕੰਪਨੀ ਦੀਆਂ ਐਡਵਰਟਾਈਜ਼ਮੈਂਟਾਂ ਤੇ ਹੀ ਡੁੱਲ ਜਾਂਦੇ ਨੇ। ਕੰਪਨੀ ਆਪਦੀ ਐਡਵਰਟਾਈਜ਼ਮੈਂਟ ਕਰਨ ਦੇ ਲਈ ਤੁਹਾਨੂੰ ਲਿਫਾਫੇ ਵੰਡਦੀਆਂ ਨੇ, ਪੈਨ ਪੈਨਸਲਾਂ ਵੰਡਦੀਆਂ ਨੇ, ਪਾਣੀ ਵਾਲੀਆਂ ਬੋਤਲਾਂ ਵੰਡੀ ਜਾਂਦੀਆਂ ਨੇ। ਤੁਸੀਂ ਉਹਨਾਂ ਤੇ ਡੁੱਲ ਜਾਂਦੇ ਹੋ, ਉੱਥੇ ਹੀ ਇਕੱਠ ਕਰਕੇ ਰੱਖਦੇ ਹੋ, ਕੰਮ ਵਾਲੀ ਜਗ੍ਹਾ ਤੇ ਜਾਂਦੀ ਨਹੀਂ। ਹੁਣ ਪਿੱਛੇ ਜਿਹੇ ਇੱਕ ਕਿਸਾਨ ਮੇਲਾ ਲੱਗਿਆ ਸੀ, ਉੱਥੇ ਬਹੁਤ ਵੱਡਾ ਲਿਆ ਕੇ ਟਾਇਰ ਖੜ੍ਹਾ ਕਰਤਾ, 25 ਲੱਖ ਦਾ ਟਾਇਰ। ਆਪਣੇ ਪੰਜਾਬ ਨੂੰ ਤਾਂ ਉਹ ਟਾਇਰ ਦੀ ਲੋੜ ਹੀ ਨਹੀਂ ਹੈਗੀ। ਨਾਲੇ ਜਿਹੜੀ ਉਹ ਇੰਡਸਟਰੀ ਦੇ ਵਿੱਚ ਕੰਮ ਦੇ ਆਉਣਾ 25 ਲੱਖ ਦਾ ਟਾਇਰ, ਵੱਡੀਆਂ ਕੰਪਨੀਆਂ ਦਾ ਹੈਗਾ ਆ ਉਹ, ਕੀ ਉਹ ਕੰਪਨੀ ਫਿਰ ਰਾਜਪੁਰਾ ਮੰਡੀ ਦੇ ਵਿੱਚੋਂ ਟਾਇਰ ਖਰੀਦਣ ਦੇ ਲਈ ਆਵੇਗੀ? ਕੀ ਮਲੋਟ ਦੀ ਮੰਡੀ ਵਿੱਚੋਂ ਟਾਇਰ ਖਰੀਦਣ ਦੇ ਲਈ ਆਵੇਗੀ? ਨਾ ਕਿਤੇ ਉਹ ਕੰਪਨੀ ਨੇ ਉੱਥੇ ਆ ਕੇ ਮੰਡੀਆਂ ਦੇ ਵਿੱਚ ਪਹੁੰਚਣਾ, ਨਾ ਉਹ ਕਿਤੇ ਆਪਣੇ ਕੰਮ ਦਾ। ਕੰਪਨੀ ਨੇ ਐਡਵਰਟਾਈਜ਼ਮੈਂਟ ਕਰਨੀ ਆਪਦੀ ਕਿਸੇ ਹੋਰ ਤਰੀਕੇ ਨਾਲ ਕਰ ਲਵੇ, ਪਰ ਜਿਹੜੀ ਸਥਾਨ ਜਿੱਥੇ ਪਲੇਟਫਾਰਮ ਕਿਸਾਨਾਂ ਦੀ ਭਲਾਈ ਦਾ ਬਣਿਆ, ਉੱਥੇ ਉਹੀ ਗੱਲ ਹੋਣੀ ਚਾਹੀਦੀ ਆ। ਮੇਰਾ ਤਾਂ ਤਜਰਬਾ ਇਹੀ ਕਹਿੰਦਾ। ਕੰਪਨੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਇੱਥੇ ਆਪਾਂ ਉਹੀ ਚੀਜ਼ ਲਿਆ ਕੇ ਖੜ੍ਹੀ ਕਰੀਏ, ਪੇਸ਼ ਕਰੀਏ, ਜਿਹੜੀ ਕਿਸਾਨ ਦੇ ਕੰਮ ਆਵੇ। ਕੰਪਨੀਆਂ ਵੀ ਵੱਡੀਆਂ ਵੱਡੀਆਂ ਮਸ਼ੀਨਰੀਆਂ ਲੈ ਆਉਂਦੀਆਂ ਨੇ ਪੰਜਾਬ ਦੇ ਕਿਸਾਨਾਂ ਦੇ, ਉਹ ਕਿਸੇ ਕੰਮ ਦੀਆਂ ਨਹੀਂ ਹੈਗੀਆਂ। ਹੋ ਸਕਦਾ ਇਨ ਫਿਊਚਰ ਆਉਣ, ਪਰ ਅੱਜ ਦਾ ਜਿਹੜਾ 2024 ਦਾ ਦੌਰ ਆ, ਉਹੀ ਮਸ਼ੀਨਰੀ ਉੱਥੇ ਪਹੁੰਚਣੀ ਚਾਹੀਦੀ ਆ, ਤਾਂ ਜੋ ਨਾ ਕੰਪਨੀ ਦਾ ਸਮਾਂ ਖਰਾਬ ਹੋਏ, ਨਾ ਦੇਖਣ ਵਾਲੇ ਕਿਸਾਨ ਦਾ ਸਮਾਂ ਖਰਾਬ ਹੋਵੇ। ਤੇ ਕਿਸਾਨ ਭਰਾਵੋ, ਮੈਂ ਤੁਹਾਨੂੰ ਇਹੀ ਅਪੀਲ ਕਰਨੀ ਚਾਹੁੰਦਾ, ਤੁਸੀਂ ਕਿਸਾਨ ਮੇਲਿਆਂ ਤੇ ਜ਼ਰੂਰ ਜਾਓ, ਪਰ ਭੀੜ ਦਾ ਹਿੱਸਾ ਬਣ ਕੇ ਨਾ ਜਾਓ। ਉੱਥੇ ਹੋਰ ਤੁਹਾਡੇ ਮਤਲਬ ਦੀਆਂ ਜਿਹੜੀਆਂ ਆਪਣੇ ਝੋਨੇ ਨਾਲ ਸੰਬੰਧਿਤ ਦਵਾਈਆਂ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਬੈਰ ਆ, ਨਟੀਵੋ ਆ, ਸਿੰਜੈਂਟਾ ਆ, ਹੋਰ ਇੱਦਾਂ ਦੀਆਂ ਬਹੁਤ ਕੰਪਨੀਆਂ, ਨਾਮੀ ਕੰਪਨੀਆਂ ਜਿਹੜੀਆਂ ਤੁਸੀਂ ਝੋਨੇ ਉੱਪਰ ਸਪਰੇਅ ਕਰਦੇ ਹੋ, ਪਹੁੰਚੀਆਂ ਹੋਈਆਂ ਹੁੰਦੀਆਂ ਨੇ ਸਾਰੀਆਂ। ਤੁਸੀਂ ਉਹਨਾਂ ਕੋਲੋਂ ਜਾ ਕੇ ਦਵਾਈ ਦੇ ਗੁਣ ਪੁੱਛਿਆ ਕਰੋ, ਉਹਦੀ ਡੋਜ਼ ਪੁੱਛਿਆ ਕਰੋ, ਉਹਦਾ ਰੇਟ ਪੁੱਛਿਆ ਕਰੋ, ਸਾਨੂੰ ਕਿੱਥੋਂ ਮਿਲੂਗੀ, ਉਹਦੀ ਓਰੀਜਨਲਤਾ ਬਾਰੇ ਪੁੱਛਿਆ ਕਰੋ। ਉਹਨਾਂ ਚੀਜ਼ਾਂ ਬਾਰੇ ਜਾ ਕੇ ਮੇਲਿਆਂ ਤੇ ਪੁੱਛੋ, ਨਾ ਕਿ ਮਸ਼ੀਨਰੀਆਂ ਤੇ ਡੁੱਲਿਆ ਕਰੋ। ਮਸ਼ੀਨਰੀ ਆਪਣੇ ਹਾਲੇ ਕੰਮ ਦੀ ਨਹੀਂ ਹੈਗੀ, ਆਪਣੇ ਜਿਹੜੇ ਕੰਮ ਦੀਆਂ ਚੀਜ਼ਾਂ ਨੇ ਉੱਥੇ ਜਾ ਕੇ ਇਕੱਠ ਕਰਿਆ ਕਰੋ। ਮੈਂ ਬਹੁਤ ਵਾਰੀ ਦੇਖਿਆ, ਜਿਹੜੀ ਕੰਮ ਦੀ ਚੀਜ਼ ਆ ਉੱਥੇ ਇਕੱਠ ਹੁੰਦਾ ਨਹੀਂ, ਬੇਲੋੜੀਆਂ ਦੁਕਾਨਾਂ ਤੇ ਇਕੱਠ ਹੁੰਦਾ ਆ। ਤੇ ਇਸ ਲਈ ਕਿਸਾਨ ਭਰਾਵੋ, ਜ਼ਰੂਰ ਮੇਲਿਆਂ ਤੇ ਜਾਈਏ ਅਤੇ ਜਾਣਕਾਰੀ ਇਕੱਤਰ ਕਰਕੇ ਲੈ ਕੇ ਆਈਏ। ਤੇ ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਕਣਕ ਦੇ ਕਿਹੜੇ ਬੀਜ ਪਿਛਲੇ ਸਾਲ ਟੌਪ ਤੇ ਰਹੇ ਨੇ, ਉਹ ਰਹੇ ਨੇ ਦੋ।
PBW 826 ਤੇ DBW 327 ਦੋਨੋਂ ਬੀਜ ਕਣਕ ਦੇ ਪਿਛਲੇ ਸਾਲ ਟੌਪ ਤੇ ਰਹੇ ਨੇ। ਕਿਸਾਨ ਭਰਾਵੋ, ਜੇਕਰ ਮੈਂ ਦੋਨਾਂ ਬੀਜਾਂ ਦੇ ਝਾੜ ਦੀ ਗੱਲ ਕਰਾਂ, ਇਹ 25 ਤੋਂ 30 ਕੁਇੰਟਲ ਤੱਕ ਰਹੇ ਨੇ। 826 ਮੇਰੇ ਕੋਲੇ ਹੈਗੀ ਸੀ ਪਿਛਲੇ ਸਾਲ ਤੇ ਦੋਹਾਂ ਕਣਕਾਂ ਦੇ ਵਧੀਆ ਝਾੜ ਰਹੇ ਨੇ। 826 ਦਾ 30 ਕੁਇੰਟਲ ਤੱਕ ਤੇ 327 ਦਾ ਵੀ 30 ਕੁਇੰਟਲ ਤੱਕ ਝਾੜ ਚਲਿਆ ਗਿਆ ਸੀ। 303 ਦਾ ਵੀ ਝਾੜ ਬਹੁਤ ਵਧੀਆ ਰਿਹਾ। 187 ਵੀ ਵਧੀਆ ਰਹੀ, DBW 187 ਤੇ 303 ਵੀ ਬਹੁਤ ਵਧੀਆ ਰਹੀ। DBW 327 ਮੈਂ ਤੁਹਾਨੂੰ ਦੱਸ ਦਿੱਤਾ ਵਧੀਆ ਰਹੀ ਆ। ਤਿੰਨੇ ਸੀਡ ਦਿੱਲੀ ਯੂਨੀਵਰਸਿਟੀ ਦੇ ਨੇ ਜਿਹੜੇ ਟੌਪ ਤੇ ਰਹੇ ਨੇ ਤੇ ਲੁਧਿਆਣਾ ਯੂਨੀਵਰਸਿਟੀ ਦਾ ਇੱਕੋ ਇੱਕ ਸੀਡ ਟੌਪ ਤੇ ਰਿਹਾ, ਉਹ ਹੈਗਾ 826। ਤੁਹਾਡਾ ਝੋਨਾ ਵੀ 26 ਹੋ ਗਿਆ, ਕਣਕ ਵੀ 26 ਹੋ ਗਈ। 26 26 ਦੇ ਪਰਚੇ ਤੁਸੀਂ ਕਰਵਾਈ ਚੱਲਣੇ ਨੇ, ਪਤਾ ਨਹੀਂ ਅੱਗੇ ਕਿਸਾਨ ਭਰਾਵੋ ਕੀ ਹੋਣਾ। ਚਲੋ, ਹੱਸਦਿਆਂ ਦੀਆਂ ਗੱਲਾਂ ਨੇ। ਤੇ ਕਿਸਾਨ ਭਰਾਵੋ, ਵਧੀਆ ਬੀਜ ਨੇ 826। ਹੁਣ 126 ਥੋੜ੍ਹੀ ਲੰਬੇ ਸਮੇਂ ਦੀ ਵੈਰਾਈਟੀ ਆ, 155 ਦਿਨ ਲੈ ਲੈਂਦੀ ਆ। 327 ਵੀ 150 ਤੋਂ 155 ਦਿਨ ਲੈ ਲੈਂਦੀ ਹੈ। ਤੇ ਕਿਸਾਨ ਭਰਾਵੋ, ਘੱਟ ਸਮੇਂ ਵਾਲੀਆਂ ਵੈਰਾਈਟੀਆਂ ਦੀ ਗੱਲ ਕਰਾਂ ਤਾਂ HD 3086 ਬਹੁਤ ਸੋਹਣਾ ਬੀਜ ਆ, ਉੱਨਤ 550 ਬਹੁਤ ਸੋਹਣਾ ਬੀਜ ਆ। ਗੰਨੇ ਤੋਂ ਬਾਅਦ ਵੀ ਇਹਨਾਂ ਦੀ ਬਿਜਾਈ ਕੀਤੀ ਜਾ ਸਕਦੀ ਆ, ਆਲੂਆਂ ਤੋਂ ਬਾਅਦ ਵੀ 3086 ਦੀ ਬਿਜਾਈ ਬਹੁਤ ਵਧੀਆ ਹੋਈ ਆ ਤੇ ਵਧੀਆ ਝਾੜ ਰਹੇ ਨੇ। 20 ਕੁਇੰਟਲ ਤੱਕ ਪਛੇਤੀਆਂ ਵੈਰਾਈਟੀਆਂ ਵਿੱਚ ਇਹ ਵੀ ਨਿਕਲ ਆਉਂਦੇ ਨੇ। ਤੇ ਕਿਸਾਨ ਭਰਾਵੋ, ਜਿਹੜਾ ਮੈਂ 30 ਕੁਇੰਟਲ ਦਾ ਤੁਹਾਨੂੰ ਦੱਸਿਆ ਆ, ਉਹ ਥੋੜ੍ਹੇ ਸਮੇਂ ਦਾ ਝਾੜ ਹੁੰਦਾ। ਐ ਨਹੀਂ ਮੈਂ ਕਹਾਂਗਾ ਵੀ ਮੇਰੀ ਸਾਰੀ ਉਹ ਕਣਕ 30 ਕੁਇੰਟਲ ਦੀ ਨਿਕਲੀ ਆ। ਮੇਰੀ ਬਹੁਤ ਕਣਕ 20 ਕੁਇੰਟਲ ਦੀ ਵੀ ਰਹੀ ਆ, 30 ਤੱਕ ਵੀ ਰਹੀ ਆ। ਓਵਰਆਲ ਜਿਹੜਾ ਦੜਾ ਉਹ 25 ਦਾ ਪੈ ਜਾਂਦਾ ਹੁੰਦਾ ਆ। ਸਾਰਿਆਂ ਦੇ ਹੀ ਇੱਦਾਂ ਹੁੰਦਾ ਆ। ਕੋਈ ਵੀ ਨਹੀਂ ਕਹਿ ਸਕਦਾ ਵੀ ਮੇਰੇ ਭਈ 40 ਕਿੱਲੇ ਸੀ, 40 ਕਿੱਲਿਆਂ ਦੇ ਵਿੱਚੋਂ ਮੇਰਾ 30 ਦਾ ਦੜਾ ਪੈ ਗਿਆ, 30 ਕੁਇੰਟਲ ਦਾ। ਨਹੀਂ, ਇੱਦਾਂ ਨਹੀਂ ਹੁੰਦਾ ਹੁੰਦਾ। ਕੁਝ ਹਿੱਸਾ ਨਿਕਲ ਆਉਂਦਾ ਹੁੰਦਾ। ਪਿਛਲੇ ਸਾਲ ਜਿਹੜਾ 826 ਕਣਕ ਸੀ, ਮੇਰੇ ਕੋਲੇ 2 ਕਿੱਲੇ ਸੀ, ਦੋ ਦੇ ਦੋਏ ਮੇਰੇ ਵਧੀਆ ਨਿਕਲੇ। ਇਸ ਸਾਲ ਮੈਂ ਸਾਰੀ 826 ਕਰ ਦੂੰਗਾ, ਹੋ ਸਕਦਾ ਝਾੜ ਘਟ ਜਾਣ, ਕਿਉਂਕਿ ਝਾੜ ਹਮੇਸ਼ਾ ਤੁਹਾਡੀ ਜ਼ਮੀਨ ਨੇ ਦੇਣਾ, ਤੁਹਾਡੀ ਮਿਹਨਤ ਨੇ ਵੀ ਦੇਣਾ, ਤੁਹਾਡੀ ਜ਼ਮੀਨ ਨੇ ਵੀ ਦੇਣਾ। ਜੇਕਰ ਡਾਕਰ ਵਾਹਣ ਨੇ, ਉੱਥੇ ਕਣਕ ਦੇ ਝਾੜ ਹਮੇਸ਼ਾ ਜ਼ਿਆਦਾ ਹੀ ਨਿਕਲਣਗੇ। ਡਾਕਰ ਵਾਹਣ ਦੀ ਇਹ ਗੱਲ ਦੀ ਸਿਫਤ ਤੁਹਾਨੂੰ ਰੱਖਣੀ ਪਊਗੀ, ਰੇਤਲੇ ਵਾਹਣਾਂ ਵਿੱਚ ਘੱਟ ਨਿਕਲਣਗੇ। ਇਹ ਗੱਲ ਹਮੇਸ਼ਾ ਹੀ ਰਹੇਗੀ, ਚਾਹੇ ਤੁਸੀਂ ਰੇਤਲੇ ਵਾਹਣ 'ਚ ਕਿੰਨੀਆਂ ਮਰਜ਼ੀ ਰੇਹਾਂ ਸਪਰੇਹਾਂ ਕਰ ਲਿਓ, ਡਾਕਰ ਵਾਹਣ ਦੀ ਉਹਦੀ ਰੀਸ ਨਹੀਂ ਹੋਣੀ ਕਿਸਾਨ ਭਰਾਵੋ। ਇਸ ਲਈ ਕਿਸਾਨ ਭਰਾਵੋ, ਅਗਲੀ ਗੱਲ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਹ ਹੈਗੀ ਆ ਵੀ ਸੁਪਰ ਸੀਡਰ ਨਾਲ ਬੀਜੀਏ, ਰੂਟਾਵੇਟਰ ਨਾਲ ਬੀਜੀਏ, ਡਰਿਲ ਮਸ਼ੀਨ ਨਾਲ ਬੀਜੀਏ ਜਾਂ ਐਮਬੀ ਪਲਾਉ ਕਰਕੇ ਬੀਜੀਏ, ਕਿਵੇਂ ਕਣਕ ਦੀ ਬਿਜਾਈ ਕੀਤੀ ਜਾਵੇ। ਕਿਸਾਨ ਭਰਾਵੋ, ਪਿਛਲੇ ਸਾਲ ਮੈਂ ਆਪਣੇ ਖੇਤਾਂ ਦੇ ਵਿੱਚ ਐਮਬੀ ਪਲਾਉ ਵੀ ਕਰਿਆ, ਵਾਹ ਵਹੀਆ ਕਰਕੇ ਡਰਿਲ ਨਾਲ ਵੀ ਬਿਜਾਈ ਕੀਤੀ, ਸੁਪਰ ਸੀਡਰ ਨਾਲ ਵੀ ਬਿਜਾਈ ਕੀਤੀ। ਤਿੰਨੇ ਕਿਸਮਾਂ ਦੇ ਝਾੜ ਬਰਾਬਰ ਹੀ ਰਹੇ ਨੇ। ਐ ਨਹੀਂ ਹੈਗਾ ਵੀ ਐਮਬੀ ਪਲਾਉ ਵਾਲੀ ਜ਼ਿਆਦਾ ਨਿਕਲੂਗੀ। ਸਭ ਤੋਂ ਜ਼ਿਆਦਾ ਖਰਚਾ ਐਮਬੀ ਪਲਾਉ ਤੇ ਹੀ ਹੋਇਆ ਸੀ। ਅਸੀਂ ਪਿਛਲੇ ਸਾਲ ਨਵਾਂ ਨਵਾਂ ਟਰੈਕਟਰ ਲਿਆ, ਸਾਰੀ ਉਹ ਜ਼ਮੀਨ ਪਲਾਓ ਕਰਤੀ। ਤੇ ਉਹਦੇ ਨਾਲ ਕੀ ਹੋਇਆ, ਕਣਕ ਵਧੀਆ ਹੋਈ, ਕਣਕ ਵਿੱਚ ਕੋਈ ਕਮੀ ਪੇਸ਼ੀ ਨਹੀਂ। ਗਾਹਾਂ ਜਾ ਕੇ ਕੱਦੂ ਟਾਈਮ ਜਦੋਂ ਝੋਨਾ ਲਾਉਣਾ ਸੀ, ਕੱਦੂ ਬਹੁਤ ਜ਼ਿਆਦਾ ਔਖਾ ਹੋਇਆ। ਟਰੈਕਟਰ ਖੁੱਭੀ ਗਏ ਉੱਥੇ, ਟੋਚਨ ਪਾ ਪਾ ਕੇ ਟਰੈਕਟਰ ਨੂੰ ਅਸੀਂ ਖਿੱਚੀ ਗਏ। ਤੇ ਹੁਣ ਵੀ ਮੈਂ ਝੋਨੇ ਉੱਪਰ ਸਪਰੇਅ ਕੀਤੀ ਆ PR 126 ਉੱਪਰ, ਮੈਂ ਆਪ ਖੁਦ ਹੀ ਸਪਰੇਅ ਕਰਦਾ ਹੁੰਦਾ, ਨਿਊਜ਼ਲ ਮੇਰੇ ਹੱਥ 'ਚ ਹੁੰਦੀ ਆ। ਤੇ ਮੇਰਾ ਉੱਥੇ ਵੀ ਹਾਲੇ ਵੀ ਪੈਰ ਦਲਦਲੀ ਸੀ, ਹੇਠਾਂ ਜਾ ਰਿਹਾ ਸੀ। ਦੇਖ ਲਓ ਵੀ ਪਲਾਓ ਦਾ 9 ਇੰਚ ਤੱਕ ਪਲਾਓ ਮਾਰਿਆ ਹੁੰਦਾ, 9 ਇੰਚ ਤੱਕ ਅੱਜ ਵੀ ਪੈਰ ਹੇਠਾਂ ਜਾ ਰਿਹਾ ਸੀ। ਹਾਲੇ ਵੀ ਸਾਨੂੰ ਸੋਚ ਹੈਗੀ ਆ ਵੀ ਉਹਦੀ ਵਾਢੀ ਕਿਵੇਂ ਕਰਾਂਗੇ। ਹੁਣ ਤੋਂ ਹੀ ਪਾਣੀ ਸੁਕਾਉਣਾ ਸ਼ੁਰੂ ਕਰ ਦੇਣਾ ਅਸੀਂ ਨੇ। 20 ਸਤੰਬਰ ਨੂੰ ਉਹਦਾ ਪਾਣੀ ਆਖਰੀ ਉਹਨੂੰ ਲਾ ਦੇਣਾ ਝੋਨੇ ਨੂੰ। ਇੱਕ ਮਹੀਨਾ ਅਸੀਂ ਪਾਣੀ ਨਹੀਂ ਲੱਗਣ ਦੇਣਾ। ਤੇ ਹੋ ਸਕਦਾ ਵੀ ਠੀਕ ਠਾਕ ਵੱਢਿਆ ਜਾਵੇ ਝੋਨਾ, ਨਹੀਂ ਕਿਤੇ ਗਿੱਲੇ ਦੇ ਵਿੱਚ ਕੰਬਾਈਨ ਚੱਲਦੀ ਫਿਰੇ ਝੋਨੇ ਦੇ ਵਿੱਚ। ਤੇ ਕਿਸਾਨ ਭਰਾਵੋ, ਸੁਪਰ ਸੀਡਰ ਮੈਂ ਕਹਾਂਗਾ ਓਵਰਆਲ ਪਾਸ ਆ। ਪਹਿਲਾਂ ਰੂਟਾਵੇਟਰ ਵੀ ਪਾਸ ਹੋਇਆ, ਤੁਹਾਡੇ ਅੱਗੇ ਹੀ ਸੀ, ਰੂਟਾਵੇਟਰ ਦੇ ਬਹੁਤ ਸੋਹਣੇ ਨੇ, ਅੱਜ ਵੀ ਰੂਟਾਵੇਟਰ ਪਾਸ ਆ, ਪਰ ਸੁਪਰ ਸੀਡਰ ਇਸ ਤੋਂ ਵੀ ਅਗਲੀ ਟੈਕਨੋਲੋਜੀ ਆ ਗਈ ਤੇ ਸੁਪਰ ਸੀਡਰ ਵੀ ਕਾਮਯਾਬ ਆ। ਬਹੁਤੇ ਕਿਸਾਨ ਭਰਾਵਾਂ ਦੇ ਮਤਭੇਦ ਹੈਗੇ ਨੇ, ਉਹ ਕਹਿੰਦੇ ਨੇ ਵੀ ਸੁਪਰ ਸੀਡਰ ਕਾਮਯਾਬ ਨਹੀਂ ਹੈਗਾ। ਮੈਂ ਮੰਨਦਾ ਉਹਨਾਂ ਦੇ ਮਤਭੇਦ ਹੈਗੇ ਨੇ, ਪਰ ਕਿਤੇ ਨਾ ਕਿਤੇ ਤੁਸੀਂ ਆਪਣੇ ਪਿੰਡ ਵਿੱਚ ਵੀ ਨਿਗਾਹ ਮਾਰ ਕੇ ਦੇਖ ਲਿਓ, ਸੁਪਰ ਸੀਡਰ ਵਾਲੀ ਕਣਕ 80-85% ਕਾਮਯਾਬ ਹੀ ਰਹੀ ਆ, ਕਿਸੇ 90% ਤੱਕ ਕਾਮਯਾਬ ਰਹੀ ਆ। ਕਿਸੇ ਦੀ ਹੀ ਹਰੀ ਹੋਣ ਦੇ ਵਿੱਚ ਸਮੱਸਿਆ ਆਉਂਦੀ ਆ, ਉਹ ਉੱਥੇ ਗਿੱਲ ਦੀ ਸਮੱਸਿਆ ਹੋ ਸਕਦੀ ਆ, ਬੀਜ ਦੀ ਸਮੱਸਿਆ ਹੋ ਜਾਂਦੀ ਆ, ਹੋਸੇ ਡੂੰਘੇ ਦੀ ਸਮੱਸਿਆ ਹੋ ਸਕਦੀ ਆ। ਜੇ ਸੁਪਰ ਸੀਡਰ ਹੋਸਾ ਰਹਿ ਗਈ ਬਿਜਾਈ ਤਾਂ ਵੀ ਨਹੀਂ ਹਰੇ ਹੋਣੇ ਦਾਣੇ, ਜੇ ਡੂੰਘੇ ਚਲੀ ਗਈ ਤਾਂ ਵੀ ਦਾਣੇ ਨਹੀਂ ਹਰੇ ਹੋਣੇ। ਤੇ ਸੁਪਰ ਸੀਡਰ ਦੇ ਨਾਲ ਜਿਹੜਾ ਬੀਜ ਪਾਉਣਾ ਆ ਕਿਸਾਨ ਭਰਾਵੋ, ਮੇਰੇ ਕੋਲੋਂ ਪਿਛਲੇ ਸਾਲ ਸਿਰਫ 30 ਕਿਲੋ ਦਾ ਬੀਜ ਪਿਆ। ਪਹਿਲਾਂ ਪਹਿਲਾਂ ਮੈਨੂੰ ਲੱਗਿਆ ਵੀ ਬੀਜ ਬਹੁਤ ਘੱਟ ਆ, ਮੇਰਾ ਜੀ ਨਾ ਲੱਗਿਆ ਕਰੇ ਖੇਤ ਜਾ ਕੇ, ਪਰ ਉਹੀ ਕਣਕ 30 ਕੁਇੰਟਲ ਦੀ ਨਿਕਲੀ ਆ। 826 ਕਣਕ ਸੀ, ਦਾਣੇ ਮੋਟੇ ਸੀ। ਜਦੋਂ ਆਪਾਂ ਮੁੱਲ ਦਾ ਬੀਜ ਲੈ ਕੇ ਆਉਣੇ ਹੁੰਦੇ ਆ, ਉਹਦੇ ਦਾਣੇ ਮੋਟੇ ਹੁੰਦੇ ਨੇ, ਤੇ ਦਾਣੇ ਮੋਟੇ ਸੀ, ਤਾਂ ਕਰਕੇ ਮੇਰੀ ਵੀ ਕਣਕ ਪੂਰੀ ਵਧੀਆ ਨਿਕਲੀ ਆ, ਟਿਪ ਟੋਪ, ਕੋਈ ਕਮੀ ਪੇਸ਼ੀ ਨਹੀਂ ਰਹੀ। ਪਰ ਮੈਂ ਫੇਰ ਵੀ ਕਹਾਂਗਾ, ਤੁਸੀਂ 45 ਕਿਲੋ ਤੱਕ ਆਪਣਾ ਸੁਪਰ ਸੀਡਰ ਦੇ ਵਿੱਚ ਬੀਜ ਪਾ ਕੇ ਕਣਕ ਦੀ ਬਿਜਾਈ ਕੀਤੀ ਜਾਵੇ। 45 ਕਿਲੋ ਬੀਜ ਸਫੀਸ਼ੀਐਂਟ ਆ ਕਿਸਾਨ ਭਰਾਵੋ। ਬਾਕੀ ਰੇਤਲੇ ਵਾਹਣਾਂ ਵਿੱਚ ਥੋੜ੍ਹਾ ਜਿਹਾ ਬੀਜ ਵੱਧ ਪਾਉਣਾ ਪੈਂਦਾ, ਡਾਕਰ ਵਾਹਣਾਂ ਦੇ ਵਿੱਚ ਬੀਜ ਘੱਟ ਪਾਉਣਾ ਪੈਂਦਾ। ਕਿਸਾਨ ਭਰਾਵੋ, ਜੇਕਰ ਤੁਹਾਡੇ ਕੋਲੇ ਘਰ ਦੇ ਬੀਜ ਸੋਧ ਕੇ ਰੱਖੇ ਹੋਏ ਨੇ, ਜ਼ਰੂਰ ਉਹਨਾਂ ਦੀ ਬਿਜਾਈ ਕਰੀ ਜਾਵੇ। ਮੈਂ ਨਹੀਂ ਕਹਿੰਦਾ ਵੀ ਆਪਾਂ ਹਰ ਸਾਲ ਨਵਾਂ ਬੀਜ ਲਿਆ ਕੇ ਮੁੱਲ ਦਾ ਖਰੀਦ ਕੇ ਪਾਈਏ, ਪਰ ਜੇਕਰ ਬੀਜ ਚੰਗਾ ਤਾਂ ਉਹਦੀ ਬਿਜਾਈ ਕੀਤੀ ਜਾਵੇ। ਜੇਕਰ ਤੁਸੀਂ ਘਰੇ ਬੀਜ ਰੱਖਿਆ ਹੋਇਆ, ਉਹਦੀ ਗ੍ਰੇਡਿੰਗ ਜ਼ਰੂਰ ਕਰਾ ਲਿਆ ਕਰੋ। ਗ੍ਰੇਡਿੰਗ ਕਰਾਉਣ ਸਮੇਂ ਤੁਹਾਡਾ ਕੁਆਂਟਲ ਦੇ ਵਿੱਚੋਂ 80 ਕਿਲੋ ਦਾਣੇ ਹੀ ਤੁਹਾਨੂੰ ਮਿਲਣਗੇ। 20 ਕਿਲੋ ਦਾਣਿਆਂ ਦੀ ਲੇਟੀ ਵਾਂਗ ਉਹ ਬਾਹਰ ਕੱਢ ਦਿੰਦੇ ਨੇ, ਮਾਜੂ ਦਾਣੇ, ਟੁੱਟਿਆ ਭੱਜਿਆ ਦਾਣਾ, ਤੇ ਉਹਦੇ ਬਹੁਤ ਵਧੀਆ ਬੈਨੀਫਿਟ ਨੇ। 20 ਕਿਲੋ ਤੁਸੀਂ ਆਪਦੇ ਡੰਗਰਾਂ ਨੂੰ ਪਾ ਕੇ ਡੰਗਰਾਂ ਨੂੰ ਪਾ ਦਿਓ। ਬਾਕੀ ਜਿਹੜੇ 80 ਕਿਲੋ ਦਾਣੇ ਰਹਿ ਗਏ, ਉਹ ਤੁਸੀਂ ਖੇਤ ਦੇ ਵਿੱਚ ਬਿਜਾਈ ਕਰੋਗੇ ਤਾਂ ਤੁਹਾਨੂੰ ਚੰਗੇ ਹੀ ਝਾੜ ਮਿਲਣਗੇ। ਤੇ ਕਿਸਾਨ ਭਰਾਵੋ, ਯੂਨੀਵਰਸਿਟੀ ਮੇਲੇ ਲੱਗ ਰਹੇ ਨੇ, ਮੇਲਿਆਂ ਦਾ ਹਿੱਸਾ ਜ਼ਰੂਰ ਬਣੀਏ। ਉੱਥੇ ਵੀ ਤੁਹਾਨੂੰ 826, PBW826 ਵਰਗੇ ਸਾਰੇ ਬੀਜ ਮਿਲ ਜਾਣਗੇ। ਤੇ ਯੂਨੀਵਰਸਿਟੀ ਨੇ ਮੇਲਿਆਂ ਤੇ ਕਣਕ ਦੇ ਬੀਜ ਦਾ ਮੁੱਲ ਰੱਖਿਆ 40 ਰੁਪਏ ਕਿਲੋ। ਮੈਂ ਤਾਂ ਕਹਿਣਾ 40 ਰੁਪਏ ਕਿਲੋ ਨੂੰ ਨਵਾਂ ਬੀਜ ਲੈ ਲਿਆ ਕਰੋ। ਜੇਕਰ ਤੁਹਾਡਾ ਘਰ ਵਾਲਾ ਬੀਜ ਡਾਵਾਂਡੋਲ ਹੈਗਾ ਆ, ਉਹ 25 ਰੁਪਏ ਨੂੰ ਵੇਚ ਦਿਓ ਤੇ 40 ਨੂੰ ਲੈ ਲਿਓ। 15 ਰੁਪਏ ਹੀ ਹੋਰ ਪੈਣ ਨੂੰ ਨੇ, ਕੋਈ ਬਾਹਲਾ ਵੱਡਾ ਖਰਚਾ ਨਹੀਂ। ਹੋਰ ਵੀ ਤਾਂ ਆਪਾਂ ਖੇਤੀ ਦੇ ਇੰਨੇ ਖਰਚੇ ਕਰਦੇ ਹਾਂ, ਤੇ ਕਿਉਂ ਨਾ ਬੀਜ ਤੇ ਵੀ ਖਰਚੇ ਨਵੇਂ ਕਰਕੇ ਆਪਾਂ ਵਧੀਆ ਪੈਦਾਵਾਰ ਕਰ ਸਕੀਏ। ਤੇ ਕਿਸਾਨ ਭਰਾਵੋ, ਵੀਡੀਓ ਚੰਗੀ ਲੱਗੀ, ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਆ ਕਰੋ। ਵੀਡੀਓ ਦੇ ਵਿੱਚ ਜੇ ਕੋਈ ਗੱਲ ਰਹਿ ਗਈ ਹੋਵੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ, ਤਾਂ ਜੋ ਹੋਰ ਵੀ ਦੋਸਤਾਂ ਨੂੰ ਜਾਣਕਾਰੀ ਪ੍ਰੋਪਰ ਮਿਲ ਸਕੇ। ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਤਿ ਸ਼੍ਰੀ ਅਕਾਲ ਜੀ।